ਕਿ ਮਨੁੱਖ, ਤੇਰੇ ਜੀਵਨ ਦਾ ਜੋ ਕਾਰਜ ਹੈ, ਜਿਤਨਾ ਸਮਾਂ ਤੂੰ ਜਗਤ ਦੇ ਅੰਦਰ ਹੈ, ਤੈਨੂੰ ਜ਼ਿੰਦਗੀ ਜਿਉਣ ਦੇ ਲਈ ਸਮਾਂ ਮਿਲਿਆ ਹੈ, ਜਿਹੜਾ ਪਰਮਾਤਮਾ ਦੇ ਨਾਲ ਮਿਲਾਪ ਦਾ ਕਾਰਜ ਹੈ, ਰੱਬ ਦੇ ਨਾਲ ਮਿਲਣਾ ਹੈ, ਸੱਚ ਨੂੰ ਸਮਝਣਾ ਹੈ, ਸੱਚ ਨੂੰ ਕਮਾਉਣਾ ਹੈ, ਇਹ ਕਾਰਜ ਨੂੰ ਤੂੰ ਆਪਣੇ ਆਪ ਹੀ ਸਵਾਰ ਸਕਦਾ ਹੈ ਤੇ ਤੈਨੂੰ ਸਵਾਰਨਾ ਚਾਹੀਦਾ ਵੀ ਹੈ। ਮਨੁੱਖ ਧਾਰਮਿਕ ਦੁਨੀਆ ਦੇ ਅੰਦਰ ਵੀ ਆਪਣੇ ਜੋ ਕਰਮ ਨੇ, ਕਰਮ ਸਿਧਾਂਤ ਨੇ, ਉਹ ਕਈ ਵਾਰ ਦੂਜਿਆਂ ਤੇ ਡਿਪੈਂਡ ਹੋ ਜਾਂਦਾ ਹੈ, ਦੂਜਿਆਂ ਤੇ ਨਿਰਭਰ ਹੋ ਜਾਂਦਾ ਹੈ ਕਿ ਜੇ ਕੋਈ ਦੂਜਾ ਕਰੇਗਾ, ਕੋਈ ਦੂਜਾ ਕਾਰਜ ਸੰਪੂਰਨ ਕਰੇਗਾ ਤਾਂ ਕੁਝ ਪੂਰਨ ਹੋਵੇਗਾ। ਪਰ ਗੁਰਬਾਣੀ ਨੇ ਹਮੇਸ਼ਾ ਇਹੋ ਹੀ ਬਖਸ਼ਿਸ਼ ਕੀਤਾ ਹੈ ਕਿ ਮਨੁੱਖ, ਜਿਹੜਾ ਤੇਰਾ ਕਾਰਜ ਹੈ, ਜੋ ਤੇਰੀ ਜ਼ਿੰਮੇਵਾਰੀ ਹੈ, ਜੋ ਤੇਰਾ ਫਰਜ਼ ਹੈ, ਉਹ ਤੈਨੂੰ ਆਪ ਹੀ ਨਿਭਾਉਣਾ ਚਾਹੀਦਾ ਹੈ, ਆਪ ਹੀ ਉਹਦੇ ਲਈ ਜ਼ਿੰਮੇਵਾਰ ਹੋਣਾ ਚਾਹੀਦਾ ਹੈ। ਬਹੁਤ ਵਾਰ ਮਨੁੱਖ ਇਹ ਸ਼ਿਕਾਇਤਾਂ ਕਰਦਾ ਹੈ, ਆਪਣੀਆਂ ਕੰਪਲੇਨਸ ਰੱਖਦਾ ਹੈ ਸਾਹਮਣੇ ਜ਼ਿੰਦਗੀ ਦੇ ਬਹੁਤੀਆਂ ਗੱਲਾਂ ਨੂੰ ਲੈ ਕਰਕੇ ਕਿ ਮੇਰੀ ਜ਼ਿੰਦਗੀ ਹੈ, ਮੇਰੇ ਜਿਉਣ ਦਾ ਢੰਗ ਹੈ, ਮੇਰੇ ਆਪਣੇ ਚਾਲ ਚੱਲਣ ਨੇ। ਹਰ ਗੱਲ ਤੇ ਆਪਣੇ ਆਪ ਨੂੰ ਫਰੰਟ ਤੇ ਰੱਖਣ ਦੇ ਨਾਲ ਨਾਲ ਆਪਣੇ ਆਪ ਨੂੰ ਕੁਝ ਬਾਹਰੀ ਰੂਪ ਦੇ ਵਿੱਚ ਮੰਨ ਕਰਕੇ ਵੀ ਬੈਠ ਜਾਂਦਾ ਏ, ਪਰ ਅਸਲ ਜੋ ਉਸ ਦਾ ਵਜੂਦ ਹੈ, ਜੋ ਹੋਂਦ ਹੈ, ਉਸ ਨੂੰ ਆਪਣੇ ਜੀਵਨ ਦੇ ਅੰਦਰੋਂ ਭੁਲਾ ਦਿੰਦਾ ਹੈ। ਇਸ ਪੰਕਤੀ ਦਾ ਭਾਵ ਜੋ ਹੈ ਉਹ ਬੜਾ ਹੀ ਗਹਿਰਾ ਹੈ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਬਾਹਰੀ ਰੂਪ ਦੇ ਵਿੱਚ ਲੈ ਲਈਏ ਤੇ ਮਨੁੱਖ ਦਾ ਭਾਵੇਂ ਕੋਈ ਛੋਟਾ ਕੰਮ ਹੋਵੇ, ਭਾਵੇਂ ਵੱਡਾ ਹੋਵੇ, ਜੋ ਉਹਦੀਆਂ ਸੰਸਾਰ ਦੇ ਪ੍ਰਤੀ ਜ਼ਿੰਮੇਵਾਰੀਆਂ ਨੇ, ਘਰ ਪਰਿਵਾਰ ਦੇ ਪ੍ਰਤੀ ਜ਼ਿੰਮੇਵਾਰੀਆਂ ਨੇ, ਬੱਚਿਆਂ ਦੇ ਪ੍ਰਤੀ ਜ਼ਿੰਮੇਵਾਰੀਆਂ ਨੇ, ਉਹ ਸਾਰੀਆਂ ਹੀ ਜ਼ਿੰਮੇਵਾਰੀਆਂ ਨੂੰ, ਫਰਜ਼ਾਂ ਨੂੰ ਕਿਸੇ ਦੂਜੇ ਤੇ ਥੋਪਣ ਦੀ ਬਜਾਏ, ਦੂਜੇ ਨੂੰ ਕਹਿਣ ਦੀ ਬਜਾਏ ਉਹ ਹਮੇਸ਼ਾ ਆਪਣੇ ਆਪ ਨੂੰ ਜ਼ਿੰਮੇਵਾਰ ਰੱਖੇ, ਆਪਣੇ ਆਪ ਨੂੰ ਇੱਕ ਲਾਇਕ ਪਰਸਨ ਦੀ ਤਰ੍ਹਾਂ, ਸਿਆਣੇ ਇਨਸਾਨ ਦੀ ਤਰ੍ਹਾਂ ਜਿਵੇਂ ਕੋਈ ਸਿਆਣਾ ਤੇ ਇਮਾਨਦਾਰ ਮੰਤਰੀ ਕਿਸੇ ਸਿਟੀ ਨੂੰ, ਕਿਸੇ ਸ਼ਹਿਰ ਨੂੰ, ਕਿਸੇ ਦੇਸ਼ ਨੂੰ ਬੜੇ ਵਧੀਆ ਢੰਗ ਦੇ ਨਾਲ ਚਲਾਉਂਦਾ ਹੈ, ਇਸੇ ਹੀ ਤਰ੍ਹਾਂ ਹਰ ਇਨਸਾਨ ਜੇ ਆਪਣੇ ਘਰ ਪਰਿਵਾਰ ਦੇ ਲਈ, ਆਪਣੇ ਕੰਮਾਂ ਦੇ ਪ੍ਰਤੀ, ਆਪਣੇ ਫਰਜ਼ਾਂ ਦੇ ਪ੍ਰਤੀ ਜ਼ਿੰਮੇਵਾਰ ਹੋ ਜਾਏ, ਤਾਂ ਉਹ ਆਪਣੇ ਜੀਵਨ ਦੇ ਜੋ ਕਾਰਜ ਨੇ ਉਹ ਵੀ ਸੰਪੂਰਨ ਕਰ ਸਕਦਾ ਹੈ ਤੇ ਰੱਬ ਦੇ ਵੀ ਲਾਗੇ ਹੋ ਸਕਦਾ ਹੈ। ਇਹਨਾਂ ਗੱਲਾਂ ਦੇ ਵਿੱਚ ਵਖਰੇਵਾਂ ਜ਼ਰੂਰ ਰਹੇਗਾ। ਇੱਕ ਤੇ ਹੈ ਬਾਹਰੀ ਰੂਪ ਦੇ ਵਿੱਚ ਦੁਨੀਆਦਾਰੀ ਦੀ ਸੋਚ ਦੇ ਅਨੁਸਾਰ ਆਪਣਾ ਨਾਮ ਬਣਾਉਣਾ, ਆਪਣੀ ਸੋਭਾ ਵਡਿਆਈ ਸੰਸਾਰ ਦੇ ਅੰਦਰ ਵੇਖਣਾ, ਸੁਣਨਾ, ਤੇ ਇੱਕ ਹੈ ਕਿ ਮਨੁੱਖ ਸਿਰਫ ਰੱਬੀ ਗਿਆਨ ਦੇ ਨਾਲ ਜੁੜਨਾ ਚਾਹੁੰਦਾ ਹੈ, ਸੱਚ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਉਸ ਨੂੰ ਦੁਨੀਆ ਦੇ ਅੰਦਰ ਨਾਮ ਬਣਾਉਣ ਦੇ ਵਿੱਚ, ਆਪਣੀ ਮੈਂ ਮੇਰੀ ਕਰਵਾਉਣ ਦੇ ਵਿੱਚ, ਵਡਿਆਈ ਦੇ ਵਿੱਚ, ਸਟੇਟਸ ਵਿਖਾਉਣ ਦੇ ਵਿੱਚ ਕੋਈ ਵੀ ਚਾਅ ਨਹੀਂ ਹੈ, ਕੋਈ ਵੀ ਇਸ ਤਰ੍ਹਾਂ ਦਾ ਉਮਾਹ ਨਹੀਂ ਹੈ। ਗੁਰੂ ਪਾਤਸ਼ਾਹ ਜੋ ਸਾਨੂੰ ਸਮਝਾਉਣਾ ਚਾਹੁੰਦੇ ਨੇ ਕਿ ਮਨੁੱਖ ਤੇਰੇ ਜੀਵਨ ਨੂੰ ਜੇ ਤੂੰ ਚੰਗਾ ਬਣਾਉਣਾ ਚਾਹੁੰਦਾ ਏ, ਜੇ ਤੂੰ ਆਪਣੇ ਆਪ ਦੇ ਜੀਵਨ ਦੇ ਵਿੱਚ ਸੁਧਾਰ ਲੈ ਕੇ ਆਉਣਾ ਚਾਹੁੰਦਾ ਏ, ਤਾਂ ਫਿਰ ਆਪਣੇ ਜ਼ਿੰਦਗੀ ਦੇ ਨਿੱਕੇ ਤੋਂ ਨਿੱਕੇ ਕਰਮ ਨੂੰ ਲੈ ਕਰਕੇ ਤੂੰ ਆਪ ਚੱਲ, ਕਿਸੇ ਤੇ ਥੋਪਿਆ ਨਾ ਕਰ, ਕਿਸੇ ਨੂੰ ਜ਼ਿੰਮੇਵਾਰ ਨਾ ਬਣਾਇਆ ਕਰ। ਇਹ ਮਨੁੱਖ ਦਾ ਇੱਕ ਸੁਭਾਅ ਹੈ ਕਿ ਮਨੁੱਖ ਜਦੋਂ ਵੀ ਕੋਈ ਕੰਮ ਕਰਦਾ ਹੈ, ਕੋਈ ਕਾਰਜ ਕਰਦਾ ਹੈ, ਭਾਵੇਂ ਕਿ ਬਾਹਰੀ ਰੂਪ ਦੇ ਵਿੱਚ, ਭਾਵੇਂ ਧਾਰਮਿਕ ਦੁਨੀਆ ਦੇ ਵਿੱਚ, ਜੇ ਤੇ ਉਹ ਕੰਮ ਸੰਪੂਰਨ ਹੋ ਜਾਂਦਾ ਹੈ, ਫਿਰ ਤੇ ਮਨੁੱਖ ਆਪਣੇ ਆਪ ਨੂੰ ਪਹਿਲ ਤੇ ਰੱਖੇਗਾ, ਕਿਉਂਕਿ ਉਦੋਂ ਵਡਿਆਈ ਮਿਲਣੀ ਹੈ। ਪਰ ਜੇ ਕੋਈ ਕੰਮ ਵਿਗੜ ਜਾਂਦਾ ਹੈ, ਜੇ ਕੋਈ ਕੰਮ ਦੇ ਵਿੱਚ ਕੋਈ ਵਿਗਾੜ ਪੈ ਜਾਂਦਾ ਹੈ, ਫਿਰ ਮਨੁੱਖ ਆਪਣੇ ਆਪ ਨੂੰ ਪਿੱਛੇ ਕਰਦਾ ਹੈ ਕਿ ਕਿਤੇ ਇਹ ਕੋਈ ਦੋਸ਼, ਕਿਤੇ ਕੋਈ ਮਾੜਾ ਔਗਣ ਮੇਰੇ ਉੱਪਰ ਨਾ ਲੱਗ ਜਾਏ, ਤਾਂ ਮੈਂ ਹੁਣ ਆਪਣੇ ਆਪ ਨੂੰ ਪਿੱਛੇ ਕਰ ਲਵਾਂ ਅਤੇ ਇਹ ਦੋਸ਼ ਕਿਸੇ ਦੂਜੇ ਤੇ ਲਾ ਦੇਵਾਂ। ਪਰ ਪਾਤਸ਼ਾਹ ਨੇ ਜੋ ਬਖਸ਼ਿਸ਼ ਕੀਤਾ ਹੈ, ਮਨੁੱਖ ਤੇਰਾ ਜੀਵਨ ਹੈ, ਤੇਰੇ ਕਰਮ ਨੇ, ਤੂੰ ਜਿਉਣਾ ਚਾਹੁੰਦਾ ਏ, ਜਿਸ ਤਰ੍ਹਾਂ ਦਾ ਲਾਈਫ ਸਟਾਈਲ, ਜਿਸ ਤਰ੍ਹਾਂ ਦਾ ਜੀਵਨ ਤੂੰ ਬਤੀਤ ਕਰਨਾ ਚਾਹੁੰਦਾ ਏ, ਤਾਂ ਉਹਦੇ ਪ੍ਰਤੀ ਫਿਰ ਜ਼ਿੰਮੇਵਾਰ ਵੀ ਸੰਪੂਰਨ ਰੂਪ ਦੇ ਵਿੱਚ ਹੋ।
ਤੇ ਆਪਣੇ ਆਪ ਨੂੰ ਫਰੰਟ ਤੇ ਰੱਖ ਕੇ ਫਿਰ ਅਕਾਲ ਪੁਰਖ ਪਰਮਾਤਮਾ ਦੇ ਨਾਲ ਆਪਣੀ ਸਾਂਝ ਐਸੀ ਬਣਾ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਇਹ ਕਾਜ ਕਿਹੜਾ ਹੈ? ਬਾਕੀ ਸਾਰੇ ਕਾਜ ਮਨੁੱਖ ਨੂੰ ਯਾਦ ਰਹਿੰਦੇ ਨੇ। ਘਰ ਪਰਿਵਾਰ ਦਾ ਕੋਈ ਕੰਮ ਹੋਵੇ, ਆਪਣੇ ਜਿਉਣ ਦੇ ਢੰਗ ਨੂੰ ਲੈ ਕਰਕੇ ਕੋਈ ਗੱਲ ਹੋਵੇ, ਬੰਦਾ ਬੜਾ ਹੀ ਉਹਦੇ ਪ੍ਰਤੀ ਉਤਸ਼ਾਹਿਤ ਰਹਿੰਦਾ ਹੈ, ਚਾਅ ਦੇ ਵਿੱਚ ਰਹਿੰਦਾ ਹੈ ਕਿ ਮੈਂ ਇਹ ਕੋਈ ਕੰਮ ਕਰਨਾ ਹੈ। ਪਰ ਜ਼ਿੰਦਗੀ ਦਾ ਜੋ ਅਸਲ ਕਾਰਜ ਹੈ, ਜ਼ਿੰਦਗੀ ਦਾ ਜੋ ਅਸਲ ਕੰਮ ਹੈ, ਗੁਰੂ ਪਾਤਸ਼ਾਹ ਜਿਸ ਨੂੰ ਬਿਆਨ ਕਰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਬਾਕੀ ਸਾਰੇ ਹੀ ਕੰਮ ਮਨੁੱਖ ਕਰ ਲੈਂਦਾ ਹੈ, ਪਰ ਰੱਬ ਦੇ ਨਾਲ ਜੁੜਨਾ, ਰੱਬ ਨੂੰ ਆਪਣੇ ਜੀਵਨ ਦੇ ਵਿੱਚ ਸਮਝਣਾ, ਕਮਾਉਣਾ, ਸੱਚ ਨੂੰ ਕਮਾਉਣਾ, ਇਹਦੇ ਪ੍ਰਤੀ ਮਨੁੱਖ ਦੇ ਮਨ ਦੇ ਅੰਦਰ ਇੰਨਾ ਚਾਅ ਨਹੀਂ ਹੈ, ਇੰਨਾ ਉਤਸ਼ਾਹ ਨਹੀਂ ਹੈ। ਤੇ ਆਪ ਮਹਿਸੂਸ ਕਰੋਗੇ ਕਿ ਬਹੁਤੇ ਮਨੁੱਖਾਂ ਨੂੰ ਤੇ ਇਹ ਵੀ ਕਦੇ ਮਹਿਸੂਸ ਨਹੀਂ ਹੁੰਦਾ ਕਿ ਕੋਈ ਸੱਚ ਦੇ ਵਿੱਚ ਰੱਬ ਦੇ ਨਾਲ ਪਿਆਰ ਵੀ ਹੁੰਦਾ ਹੈ, ਲਗਾਵ ਵੀ ਹੁੰਦਾ ਹੈ, ਸਨੇਹ ਵੀ ਹੁੰਦਾ ਹੈ। ਉਹਨਾਂ ਨੂੰ ਇੰਨਾ ਡੂੰਘਾਈ ਦੇ ਵਿੱਚ ਜਾਣ ਦਾ ਕਦੇ ਚਾਅ, ਉਤਸ਼ਾਹ ਪੈਦਾ ਹੀ ਨਹੀਂ ਹੁੰਦਾ। ਕਿਉਂਕਿ ਪਹਿਲੀ ਗੱਲ ਤੇ ਇਹ ਨਜ਼ਰ ਆ ਜਾਣਾ ਹੀ ਬੜਾ ਅਚਰਜ ਹੈ ਕਿ ਇੱਕ ਵਿਛੋੜਾ ਇੱਕ ਦੁੱਖ ਭੂਖ। ਰੱਬ ਦੇ ਨਾਲ ਕੋਈ ਵਿਛੋੜਾ ਹੈ ਵੀ, ਉਹਦੇ ਨਾਲ ਕੋਈ ਫਾਸਲਾ ਬਣ ਵੀ ਚੁੱਕਿਆ ਹੈ, ਕਹਿੰਦੇ ਬਹੁਤੇ ਮਨੁੱਖਾਂ ਨੂੰ ਤੇ ਪਹਿਲੀ ਗੱਲ ਇਹੋ ਹੀ ਨਜ਼ਰ ਨਹੀਂ ਆਉਂਦਾ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਜੋ ਅਸੀਂ ਕਰ ਰਹੇ ਹਾਂ, ਜਿਸ ਢੰਗ ਦੇ ਨਾਲ ਕਰ ਰਹੇ ਹਾਂ, ਜਿਸ ਤਰੀਕੇ ਦੇ ਨਾਲ ਕਰ ਰਹੇ ਹਾਂ, ਉਹ ਬਿਲਕੁਲ ਠੀਕ ਹੈ, ਉਹਦੇ ਵਿੱਚ ਕੋਈ ਕਮੀ ਨਹੀਂ ਹੈ। ਕਿਉਂਕਿ ਧਾਰਮਿਕ ਖਿਆਲਾਂ ਨੂੰ ਵੀ ਮਨੁੱਖ ਆਪਣੇ ਓਪੀਨੀਅਨ ਦੇ ਅਨੁਸਾਰ ਮੰਨਦਾ ਹੈ, ਆਪਣੇ ਜੋ ਨੌਲੇਜ, ਜੋ ਗਿਆਨ, ਜੋ ਸਮਝ ਉਸਨੇ ਕਮਾ ਲਈ ਹੈ, ਉਹਦੇ ਅਕੋਰਡਿੰਗਲੀ ਆਪਾਂ ਕਿਸੇ ਗੱਲ ਨੂੰ ਮੰਨਦੇ ਹਾਂ। ਸੁਣਦੇ ਆਪਾਂ ਸਾਰਿਆਂ ਨੂੰ ਹਾਂ, ਪਰ ਜਦੋਂ ਮੰਨਾਂਗੇ ਕਿਸੇ ਗੱਲ ਨੂੰ, ਉਹ ਆਪਣੀ ਸਮਝ ਦੇ ਅਨੁਸਾਰ ਮੰਨਾਂਗੇ। ਉੱਥੇ ਵੀ ਆਪਾਂ ਫਿਰ ਗੁਰਬਾਣੀ ਦੇ ਜਾਂ ਸੱਚ ਦੇ ਸਿਧਾਂਤ ਨੂੰ ਫਰੰਟ ਤੇ ਨਹੀਂ ਰੱਖਦੇ, ਸਾਡੀ ਸਮਝ ਉੱਥੇ ਆ ਕੇ ਵਿਚਕਾਰ ਖਲੋ ਜਾਂਦੀ ਹੈ। ਪਰ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਮਨੁੱਖ ਬਾਕੀ ਕਾਰਜ ਤੈਨੂੰ ਸਾਰੇ ਪਤਾ ਨੇ, ਪਰ ਜੇ ਤੂੰ ਸੱਚ ਨੂੰ ਆਪਣੇ ਜੀਵਨ ਦੇ ਵਿੱਚ ਪ੍ਰਾਪਤ ਕਰਨਾ ਚਾਹੁੰਦਾ ਏ ਤਾਂ ਫਿਰ ਆਪਣੇ ਆਪ ਹੀ ਆਪਣੇ ਕਰਮਾਂ ਦੇ ਵਿੱਚ, ਆਪਣੇ ਸੋਚਣ ਦੇ ਵਿੱਚ, ਆਪਣੇ ਰਹਿਣ ਸਹਿਣ ਦੇ ਵਿੱਚ ਪੂਰਨ ਰੂਪ ਦੇ ਵਿੱਚ ਸੁਧਾਰ ਲੈ ਕੇ ਆ।
ਕਿਉਂਕਿ ਮਨੁੱਖ ਦਾ ਜੋ ਸੁਭਾਅ ਹੈ, ਇੱਕ ਮਨ ਹੈ ਮਨੁੱਖ ਦਾ ਜਿਹੜਾ ਸੰਸਾਰਕ ਮਨੋਰੰਜਨ ਦੇ ਵਿੱਚ ਰਹਿੰਦਾ ਹੈ, ਇੱਕ ਮਨ ਥੋੜ੍ਹਾ ਜਿਹਾ ਧਾਰਮਿਕ ਵੀ ਰਹਿਣਾ ਚਾਹੁੰਦਾ ਹੈ, ਸੰਸਾਰਕ ਗੱਲਾਂ ਨੂੰ ਵੀ ਮੰਨਣਾ ਚਾਹੁੰਦਾ ਹੈ, ਧਾਰਮਿਕ ਵੀ ਦਿਸਣਾ ਚਾਹੁੰਦਾ ਹੈ। ਦੋ ਬੇੜੀਆਂ ਦੇ ਵਿੱਚ ਪੈਰ ਰੱਖ ਕੇ ਚੱਲਦਾ ਹੈ ਕਿ ਮੈਂ ਚੰਗਾ ਵੀ ਦਿਸਦਾ ਰਹਾਂ ਤੇ ਜਿਹੜੀਆਂ ਸੰਸਾਰਕ ਗੱਲਾਂ ਨੇ, ਸੰਸਾਰਕ ਕਰਮ ਕਰਦੇ ਨੇ ਜੋ ਮਨੁੱਖ, ਉਹਨਾਂ ਨੂੰ ਵੀ ਮਾਣਦਾ ਰਹਾਂ। ਪਰ ਗੁਰਬਾਣੀ ਜੋ ਸਿਧਾਂਤ ਸਾਨੂੰ ਬਖਸ਼ਿਸ਼ ਕਰਦੀ ਹੈ ਕਿ ਮਨੁੱਖ ਤੇਰੇ ਜੀਵਨ ਦੇ ਅੰਦਰ ਜੇ ਤੂੰ ਸੱਚੋ ਸੱਚ ਆਪਣੇ ਜੀਵਨ ਦੇ ਵਿੱਚ ਰੱਬੀ ਗਿਆਨ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਤੈਨੂੰ ਇੱਕ ਬੇੜੀ ਦੇ ਵਿੱਚ ਪੈਰ ਰੱਖ ਕੇ ਚੱਲਣਾ ਪੈਣਾ ਹੈ, ਨਹੀਂ ਤੇ ਤੂੰ ਮਰ ਜਾਵੇਂਗਾ, ਤੇਰਾ ਜੀਵਨ ਬਰਬਾਦ ਹੈ, ਕਿਉਂਕਿ ਇਸ ਤਰ੍ਹਾਂ ਤੂੰ ਫਿਰ ਸਫਲ ਨਹੀਂ ਹੋ ਸਕਦਾ, ਸੱਚ ਨੂੰ ਕਮਾ ਨਹੀਂ ਸਕਦਾ। ਤਾਂ ਪਾਤਸ਼ਾਹ ਨੇ ਇਸੇ ਹੀ ਤਰ੍ਹਾਂ ਗੁਰਬਾਣੀ ਦੇ ਅੰਦਰ ਇੱਕ ਹੋਰ ਥਾਂ ਤੇ ਸਾਨੂੰ ਬਖਸ਼ਿਸ਼ ਕੀਤਾ ਹੈ, ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਇਸ ਗੱਲ ਪ੍ਰਤੀ ਹਰ ਮਨੁੱਖ ਅਵੇਅਰ ਨਹੀਂ ਹੁੰਦਾ, ਜਾਗਦਾ ਨਹੀਂ ਹੁੰਦਾ। ਮਨੁੱਖ ਜਦੋਂ ਵੀ ਕੋਈ ਦੋਸ਼ ਲਾਉਣਾ ਹੋਵੇ, ਕੋਈ ਗਲਤੀ ਲੱਭਣੀ ਹੋਵੇ, ਮਨੁੱਖ ਦੂਜਿਆਂ ਦੇ ਵਿੱਚ ਲੱਭਦਾ ਹੈ, ਕਿਉਂਕਿ ਸਾਡਾ ਜਿਹੜਾ ਧਿਆਨ ਹੈ ਉਹ ਹਰ ਸਮੇਂ ਦੂਜਿਆਂ ਤੇ ਰਹਿੰਦਾ ਹੈ, ਆਪਣੇ ਆਪ ਵੱਲ ਧਿਆਨ ਨਹੀਂ ਰਹਿੰਦਾ। ਜਿਤਨਾ ਵੀ ਸਾਡੀ ਸੁਰਤ ਦਾ ਧਿਆਨ ਹੈ, ਸਾਡਾ ਸੋਚਣਾ ਹੈ, ਸਾਡੇ ਸਾਡੇ ਸਮਝਣ ਦਾ ਢੰਗ ਹੈ, ਉਹ ਹਮੇਸ਼ਾ ਹੀ ਦੂਜਿਆਂ ਵੱਲ ਨੂੰ ਰਹਿੰਦਾ ਹੈ ਕਿ ਦੂਜੇ ਕੀ ਕਰ ਰਹੇ ਨੇ, ਕਿਵੇਂ ਬੈਠ ਰਹੇ ਨੇ, ਕੀ ਖਾ ਰਹੇ ਨੇ, ਕੀ ਪਹਿਨ ਰਹੇ ਨੇ। ਹਰ ਇੱਕ ਗੱਲ ਤੇ ਮਨੁੱਖ ਦਾ ਧਿਆਨ ਦੂਜੇ ਤੇ ਹੈ। ਪਰ ਦੂਜਾ ਆਪਣੇ ਜੀਵਨ ਦੇ ਵਿੱਚ ਭਾਈ ਇਨਸਾਨ ਕੋਈ ਕਿਵੇਂ ਜਿਉਂਦਾ ਹੈ, ਕੀ ਕਰਦਾ ਹੈ, ਇਹਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ, ਕਿਉਂਕਿ ਗੁਰੂ ਪਾਤਸ਼ਾਹ ਨੇ ਤੇ ਆਪਣੇ ਆਪ ਦੇ ਜੀਵਨ ਨੂੰ ਵੇਖਣ ਦੇ ਵੱਲ ਨੂੰ ਧਿਆਨ ਦਿਵਾਇਆ ਹੈ। ਮਨੁੱਖ ਤੂੰ ਕੀ ਕਰਦਾ ਹੈ, ਤੇਰੇ ਜੀਵਨ ਜਿਉਣ ਦਾ ਢੰਗ ਕੀ ਹੈ, ਬਸ ਤੂੰ ਇਹਨੂੰ ਵੇਖ। ਦੂਜੇ ਦੇ ਪ੍ਰਤੀ ਸੋਚਣ ਦਾ, ਦੂਜੇ ਦੇ ਪ੍ਰਤੀ ਕੀ ਵਿਚਾਰ ਰੱਖਣੇ ਨੇ, ਇਹਦੇ ਤੇ ਤੇਰਾ ਕੋਈ ਕੰਮ ਨਹੀਂ ਹੈ। ਕੋਈ ਕਿਸੇ ਵੀ ਤਰ੍ਹਾਂ ਦੀ ਲਾਈਫ ਜਿਉਂਦਾ ਏ, ਕੀ ਖਾਂਦਾ ਏ, ਕੀ ਪਹਿਨਦਾ ਏ, ਕੀ ਸੋਚਦਾ ਏ, ਇਹਦੇ ਨਾਲ ਤੇਰਾ ਕੋਈ ਲੈਣਾ ਦੇਣਾ ਨਹੀਂ ਹੈ। ਪਰ ਬਹੁਤੇ ਮਨੁੱਖ ਆਪੋ ਆਪਣੇ ਆਪ ਦੀ ਸੋਚ ਕਰਕੇ ਪਰੇਸ਼ਾਨ ਨਹੀਂ ਹਨ, ਉਹ ਸੰਸਾਰਕ ਗੱਲਾਂ ਨੂੰ ਵਾਰ-ਵਾਰ ਇਤਨਾ ਰਿਪੀਟ ਕਰਦੇ ਨੇ, ਇਤਨਾ ਸੋਚਦੇ ਨੇ, ਇਤਨਾ ਵਿਚਾਰਦੇ ਨੇ, ਉਹਦੇ ਕਰਕੇ ਜ਼ਿਆਦਾ ਪਰੇਸ਼ਾਨ ਨੇ। ਆਪ ਵੇਖਿਓ, ਕਈ ਵਾਰ ਸਾਡੀਆਂ ਆਪਣੀਆਂ ਪਰੇਸ਼ਾਨੀਆਂ ਬਹੁਤ ਘੱਟ ਹੁੰਦੀਆਂ ਨੇ, ਪਰ ਜੋ ਸਮਾਜ ਦੇ ਵਿੱਚ ਚੱਲਦਾ ਹੈ, ਸਮਾਜ ਦੇ ਅੰਦਰ ਵਾਪਰਦਾ ਹੈ, ਉਸ ਵਾਪਰੇ ਹੋਏ ਨੂੰ ਲੈ ਕਰਕੇ ਦੁਨੀਆ ਦੇ ਅੰਦਰ ਬਹੁਤ ਤਰ੍ਹਾਂ ਦੀਆਂ ਗੱਲਾਂ ਅਸੀਂ ਵਾਧੂ ਦੀਆਂ ਹੀ ਆਪਣੇ ਜੀਵਨ ਦੇ ਅੰਦਰ ਗ੍ਰਹਿਣ ਕਰ ਲੈਂਦੇ ਹਾਂ ਅਤੇ ਉਹੀ ਸਾਡੇ ਪਰੇਸ਼ਾਨ ਦੁਖੀ ਹੋਣ ਦਾ ਕਾਰਨ ਵੀ ਬਣ ਜਾਂਦਾ ਹੈ। ਕਿਉਂਕਿ ਮਨੁੱਖ ਦੇ ਸਾਹਮਣੇ ਅੱਜ ਅਨਲਿਮਟਿਡ ਨੌਲੇਜ ਹੈ, ਇਨਫੋਰਮੇਸ਼ਨ ਹੈ। ਉਦਾਹਰਨ ਦੇ ਤੌਰ ਤੇ ਆਪ ਮੋਬਾਈਲ ਫੋਨ ਚਲਾਉਣਾ ਸ਼ੁਰੂ ਕਰ ਲਓ, ਲਿਮਟਿਡ ਸੋਚ ਤੱਕ ਆਪ ਨੇ ਮੋਬਾਈਲ ਦੇ ਵਿੱਚ ਕੀ ਵੇਖਣਾ ਹੈ ਇਹ ਸਾਡੇ ਤੇ ਡਿਪੈਂਡ ਕਰਦਾ ਹੈ ਕਿ ਆਪ ਦੇ ਕੋਈ ਕੰਮ ਨੇ ਦਿਨ ਦੇ ਦਿਨ ਦੇ ਕੰਮਾਂ ਦੇ ਅਕੋਰਡਿੰਗਲੀ ਆਪ ਨੇ ਜੋ ਜੋ ਵੇਖਣਾ ਸੀ, ਜੋ ਸਮਝਣਾ ਸੀ ਆਪ ਨੇ ਸਮਝ ਲਿਆ, ਪਰ ਉਸ ਤੋਂ ਬਾਅਦ ਜਿਹੜਾ ਐਕਸਟਰਾ ਟਾਈਮ ਹੈ ਸਾਡੇ ਕੋਲ, ਜਿਤਨਾ ਸਮਾਂ ਅਸੀਂ ਫੋਨ ਤੇ ਬੈਠੇ ਹਾਂ ਉਹ ਵਾਧੂ ਦੀ ਨੌਲੇਜ ਦੇ ਰਹੇ ਹਾਂ ਜਿਸ ਦੇ ਨਾਲ ਲੈਣਾ ਦੇਣਾ ਕੁਝ ਨਹੀਂ ਹੈ। ਵਾਧੂ ਦੀ ਇਨਫੋਰਮੇਸ਼ਨ ਆਪਣੇ ਮਾਈਂਡ ਨੂੰ ਦੇ ਰਹੇ ਹਾਂ ਜਿਸ ਦੇ ਨਾਲ ਸਾਡਾ ਕੋਈ ਵੀ ਸੰਬੰਧ ਨਹੀਂ ਹੈ। ਕਈ ਵਾਰ ਮੈਂ ਇਹ ਗੱਲ ਸੋਚਦਾ ਹੁੰਨਾ ਕਿ ਐਕਚੁਅਲ ਦੇ ਵਿੱਚ ਹੋਇਆ ਕੀ ਹੈ ਕਿ ਮਨੁੱਖ ਨੂੰ ਸਹੂਲਤਾਂ ਸਾਰੀਆਂ ਸੌਖੀਆਂ ਮਿਲ ਰਹੀਆਂ ਨੇ ਅੱਜ, ਤੇ ਜਦੋਂ ਸਭ ਕੁਝ ਮਿਲਣਾ ਸ਼ੁਰੂ ਹੋ ਜਾਂਦਾ ਹੈ ਤਾਂ ਮਨੁੱਖ ਦੇ ਕੋਲ ਫਿਰ ਜੇ ਕੋਈ ਫਿਜ਼ੀਕਲੀ ਐਕਟੀਵਿਟੀਜ਼ ਨਹੀਂ ਹਨ ਤਾਂ ਫਿਰ ਉਸ ਦੇ ਹੱਥ ਦੇ ਵਿੱਚ ਇੱਕੋ ਹੀ ਗੱਲ ਹੈ ਕਿ ਉਹ ਆਪਣੇ ਫੋਨ ਤੇ ਬੈਠਾ ਹੈ ਤੇ ਇੱਕ ਜਿਹੜਾ ਥੋੜ੍ਹੇ ਸਮੇਂ ਦਾ ਪਲੈਜ਼ਰ ਹੁੰਦਾ ਹੈ ਉਸ ਨੂੰ ਮਾਣਦਾ ਹੈ। ਪਰ ਗੁਰੂ ਪਾਤਸ਼ਾਹ ਜੋ ਸਾਨੂੰ ਵੱਡੇ ਆਨੰਦ ਵੱਲ, ਖੁਸ਼ੀ ਵੱਲ ਜਾਣਾ ਚਾਹੁੰਦੇ ਨੇ, ਸੁੱਖ ਵੱਲ ਜਾਣਾ ਚਾਹੁੰਦੇ ਨੇ, ਉਹ ਹੈ ਮਨੁੱਖ ਆਪਣੇ ਜੀਵਨ ਦੇ ਅੰਦਰ ਜਿਤਨਾ ਹੋ ਸਕਦਾ ਹੈ, ਜਿਤਨਾ ਸਮਝ ਸਕਦਾ ਹੈ, ਆਪਣੇ ਆਪ ਦੇ ਅੰਦਰ ਨੂੰ ਸਮਝੇ। ਕਿਉਂਕਿ ਦੱਦੇ ਦੋਸ਼ ਨਾ ਦਿਉ ਕਿਸੇ, ਫਿਰ ਅਸੀਂ ਦੋਸ਼ ਕਿਸੇ ਨੂੰ ਦੇਵਾਂਗੇ ਜਦੋਂ ਜੋ ਜੋ ਅਸੀਂ ਕਰ ਰਹੇ ਹਾਂ ਉਹਦੇ ਰਿਜ਼ਲਟ ਸਾਡੇ ਸਾਹਮਣੇ ਆਉਣੇ ਨੇ। ਤੇ ਮਨੁੱਖ ਫਿਰ ਪਰੇਸ਼ਾਨ ਹੁੰਦਾ ਹੈ ਕਿ ਇਹ ਤੇ ਮੈਂ ਸੋਚਿਆ ਹੀ ਨਹੀਂ ਸੀ, ਇਹ ਤੇ ਮੈਂ ਕੀਤਾ ਹੀ ਨਹੀਂ ਸੀ। ਪਰ ਕੌਨਸ਼ੀਅਸਲੀ ਤੇ ਸਬਕੌਂਸ਼ੀਅਸਲੀ, ਅਨਕੌਂਸ਼ੀਅਸਲੀ ਮਨੁੱਖ ਕਰਦਾ ਸਭ ਕੁਝ ਆਪ ਹੀ ਹੈ, ਕਿਉਂਕਿ ਵਿਚਾਰਾਂ ਦੀ ਖੇਡ ਹੈ, ਥਾਟਸ ਦੀ ਖੇਡ ਹੈ। ਤੇ ਜਿਵੇਂ ਮਨੁੱਖ ਸੋਚਦਾ ਰਹਿੰਦਾ ਹੈ, ਜਿਵੇਂ ਵਿਚਾਰਦਾ ਰਹਿੰਦਾ ਹੈ, ਉਸ ਤਰ੍ਹਾਂ ਦੇ ਬਹੁਤ ਤਰ੍ਹਾਂ ਦੇ ਰਿਜ਼ਲਟ ਉਹਦੇ ਜੀਵਨ ਦੇ ਵਿੱਚ ਵਾਪਰਨੇ ਸ਼ੁਰੂ ਹੋ ਜਾਂਦੇ ਨੇ। ਤਾਂ ਪਹਿਲੀ ਪੰਕਤੀ ਦੇ ਅੰਦਰ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਕੀਤਾ ਆਪੋ ਆਪਣਾ। ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਦੇ ਹੁਕਮ ਦੇ ਵਿੱਚ ਉਹ ਆਪ ਹੀ ਇਸ ਧਰਤੀ ਨੂੰ ਪੈਦਾ ਕਰਦਾ ਹੈ, ਆਪ ਹੀ ਸਾਜਦਾ ਹੈ, ਆਪ ਹੀ ਸਵਾਰਦਾ ਹੈ, ਆਪ ਹੀ ਸੰਭਾਲਦਾ ਹੈ। ਜਿਵੇਂ ਸ਼ੁਰੂਆਤ ਦੇ ਵਿੱਚ ਅਸੀਂ ਇਹ ਪੰਕਤੀਆਂ ਪੜ੍ਹਦੇ ਹਾਂ ਕਿ ਉਹ ਅਕਾਲ ਪੁਰਖ ਪਰਮਾਤਮਾ ਨੇ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੈ ਪਸਾਉ, ਤੂੰ ਜਾਣੋਈ ਸਭਸੈ ਦੇ ਲੈਸੈ ਜਿੰਦ ਕਵਾਓ, ਕਰ ਆਸਣ ਡਿਠੋ ਚਾਉ। ਕਿ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਆਪ ਇੰਨਾ ਜ਼ਿੰਮੇਵਾਰ ਹੈ, ਆਪਣੇ ਆਪ ਦੀਆਂ ਜ਼ਿੰਮੇਵਾਰੀਆਂ ਇੰਨੀਆਂ ਸਾਂਭਦਾ ਹੈ ਕਿ ਉਹ ਅਕਾਲ ਪੁਰਖ ਪਰਮਾਤਮਾ ਆਪਣੇ ਆਪ ਦੇ ਕਾਨੂੰਨ ਦੇ ਵਿੱਚੋਂ ਵੀ ਬਾਹਰ ਨਹੀਂ ਜਾਂਦਾ। ਉਦਾਹਰਨ ਦੇ ਤੌਰ ਤੇ ਸਮਝਿਓ, ਜੇ ਆਪਾਂ ਗੁਰਬਾਣੀ ਦੇ ਅੰਦਰ ਪੜ੍ਹ ਲਿਆ ਇੱਕ ਵਾਰ ਕਿ ਉਹ ਪਰਮਾਤਮਾ ਨਿਰਵੈਰ ਹੈ, ਤਾਂ ਫਿਰ ਇਹ ਕਦੇ ਵੀ ਨਹੀਂ ਹੋ ਸਕਦਾ ਕਿ ਉਹ ਪਰਮਾਤਮਾ ਕਿਸੇ ਨਾਲ ਵੈਰ ਕਰੇ, ਕਦੇ ਵੀ ਨਹੀਂ, ਕਿਉਂਕਿ ਇਹ ਉਹਦਾ ਸੁਭਾਅ ਹੈ ਕਿ ਉਹ ਕਿਸੇ ਨਾਲ ਕੋਈ ਵੈਰ ਨਹੀਂ ਰੱਖਦਾ, ਉਹ ਆਪਣੇ ਸੁਭਾਅ ਤੋਂ ਬਾਹਰ ਨਹੀਂ ਜਾਂਦਾ। ਤੇ ਜੇ ਆਪਾਂ ਪੜ੍ਹ ਲਏ ਉਹ ਨਿਰਭਉ ਹੈ, ਉਹਨੂੰ ਕਿਸੇ ਦਾ ਕੋਈ ਡਰ ਨਹੀਂ ਹੈ, ਤਾਂ ਫਿਰ ਕੋਈ ਲੱਖ ਯਤਨ ਕਰ ਲਏ, ਰੱਬ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਰ ਨਹੀਂ ਹੈ, ਕੋਈ ਵੀ ਭਉ ਨਹੀਂ ਹੈ। ਇੱਕ ਪੰਕਤੀ ਹੋਰ ਅਸੀਂ ਪੜ੍ਹਦੇ ਹਾਂ, ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਕਿ ਉਹ ਅਕਾਲ ਪੁਰਖ ਪਰਮਾਤਮਾ ਕਿਸੇ ਦੇ ਔਗਣ ਵੇਖਦਾ ਹੀ ਨਹੀਂ ਹੈ। ਪਰ ਅਸੀਂ ਕਈ ਵਾਰ ਕੀ ਸੋਚ ਜਾਂਦੇ ਹਾਂ ਜੀ, ਸੱਚ ਨੂੰ ਸਮਝਣ ਲੱਗਿਆਂ, ਗੁਰਬਾਣੀ ਨਾਲ ਜੁੜਨ ਲੱਗਿਆਂ, ਇਹ ਪ੍ਰਸ਼ਨ ਬਹੁਤ ਬਈ ਕਈ ਵਾਰ ਪੁੱਛਿਆ ਜਾਂਦਾ ਹੈ, ਕਿਹਾ ਵੀ ਜਾਂਦਾ ਹੈ ਕਿ ਜੀ ਜੇ ਬਾਣੀ ਪੜ੍ਹਦੇ ਹਾਂ, ਬਾਣੀ ਦਾ ਜਾਪ ਕਰਦੇ ਹਾਂ, ਕੁਝ ਗਲਤ ਹੋ ਜਾਂਦਾ ਹੈ, ਪਾਪ ਤੇ ਨਹੀਂ ਲੱਗਦਾ? ਅਸਲ ਦੇ ਵਿੱਚ ਜੇ ਆਪ ਕਦੇ ਗੁਰਬਾਣੀ ਦੀ ਵਿਆਖਿਆ ਨੂੰ ਧਿਆਨ ਦੇ ਨਾਲ ਸਮਝ ਲਓ ਤਾਂ ਇਸ ਪੰਕਤੀ ਦੇ ਭਾਵ ਬੜੇ ਗਹਿਰੇ ਨੇ ਕਿ ਹਮਰੀ ਗਣਤ ਨਾ ਗਣੀਆਂ ਕਾਈ। ਉਹ ਪਰਮਾਤਮਾ ਤੇ ਔਗਣਾਂ ਨੂੰ ਵੇਖਦਾ ਹੀ ਨਹੀਂ ਹੈ, ਗਿਣਦਾ ਹੀ ਨਹੀਂ ਹੈ। ਫਿਰ ਇਹ ਕਿਵੇਂ ਹੋ ਸਕਦਾ ਹੈ ਕਿ ਕੋਈ ਮਨੁੱਖ ਸੱਚ ਨੂੰ ਸਮਝਣਾ ਚਾਹੁੰਦਾ ਹੈ, ਬਾਣੀ ਪੜ੍ਹਨਾ ਚਾਹੁੰਦਾ ਹੈ, ਆਪਣੇ ਜੀਵਨ ਦੇ ਅੰਦਰ ਸੁਧਾਰ ਲੈ ਕੇ ਆਉਣਾ ਚਾਹੁੰਦਾ ਹੈ ਤੇ ਰੱਬ ਉਹਦੇ ਔਗਣਾਂ ਨੂੰ ਗਿਣੂਗਾ? ਕਦੇ ਵੀ ਨਹੀਂ, ਉਹਦਾ ਸੁਭਾਅ ਹੀ ਨਹੀਂ ਹੈ। ਕਹਿਣ ਤੋਂ ਭਾਵ ਇਹ ਸੀ ਕਿ ਉਹ ਪਰਮਾਤਮਾ ਆਪਣੇ ਆਪ ਦੇ ਕਾਨੂੰਨਾਂ ਪ੍ਰਤੀ ਇੰਨਾ ਪੱਕਾ ਹੈ, ਉਹਦੇ ਵਿੱਚ ਕੋਈ ਵੀ ਉੱਨੀ ਇੱਕੀ ਨਹੀਂ ਹੈ, ਕੋਈ ਵੀ ਘਾਟ ਵਾਧ ਨਹੀਂ ਹੈ। ਆਪਣਾ ਬਿਰਦ ਸੰਭਾਲੇ, ਬਿਰਦ ਦਾ ਅਰਥ ਹੁੰਦਾ ਹੈ ਜੀ ਸੁਭਾਅ। ਉਹ ਆਪਣੇ ਸੁਭਾਅ ਨੂੰ ਸੰਭਾਲਦਾ ਹੈ, ਉਹਦੇ ਵਿੱਚ ਕਿਤੇ ਵੀ ਕੋਈ ਕਮੀ ਨਹੀਂ ਆਉਣ ਦਿੰਦਾ। ਕਿ ਜੇ ਆਪਾਂ ਕਹਿ ਲਈਏ ਜੀ ਅੱਜ ਆਪਾਂ ਪੜ੍ਹਿਆ ਸੀ ਪਰਮਾਤਮਾ ਔਗਣ ਵੇਖਦਾ ਨਹੀਂ, ਤੇ ਕੱਲ੍ਹ ਮੈਂ ਵੇਖਿਆ ਕਿਸੇ ਮਨੁੱਖ ਦੇ ਔਗਣ ਰੱਬ ਵੇਖ ਰਿਹਾ ਸੀ, ਇਸ ਤਰ੍ਹਾਂ ਨਹੀਂ ਹੋਵੇਗਾ ਕਦੇ ਵੀ। ਉਹ ਜੇ ਔਗਣ ਨਹੀਂ ਵੇਖਦਾ, ਨਹੀਂ ਵੇਖਦਾ।
ਪਰ ਬੰਦੇ ਦਾ ਸੁਭਾਅ ਹੈ ਜਿਹੜਾ, ਗੱਲ ਵਾਪਸ ਲੈ ਆਵਾਂ ਮੈਂ ਫਿਰ, ਮਨੁੱਖ ਕਿਸੇ ਦੇ ਔਗਣ ਤੇ ਬਹੁਤ ਜਲਦੀ ਵੇਖੇਗਾ, ਕਿਸੇ ਦੇ ਉੱਪਰ ਤੇ ਕੋਈ ਦੋਸ਼ ਲਾਉਣਾ ਹੋਵੇ ਬਹੁਤ ਜਲਦੀ ਲਾਏਗਾ, ਪਰ ਆਪਣੇ ਆਪ ਵੱਲ ਧਿਆਨ ਨਹੀਂ ਮਾਰਦਾ, ਆਪਣੇ ਆਪ ਦੀਆਂ ਕਮੀਆਂ ਵੱਲ ਧਿਆਨ ਨਹੀਂ ਮਾਰਦਾ, ਆਪਣੇ ਆਪ ਦੇ ਔਗਣਾਂ ਵੱਲ ਧਿਆਨ ਨਹੀਂ ਮਾਰਦਾ। ਇਸ ਕਰਕੇ ਮਨੁੱਖ ਦੇ ਸੁਭਾਅ ਦੇ ਵਿੱਚ ਕਦੇ ਸੁਧਾਰ ਵੀ ਨਹੀਂ ਹੁੰਦਾ, ਕਿਉਂਕਿ ਹਰ ਸਮੇਂ ਅਸੀਂ ਜਿਤਨਾ ਵੀ ਸੋਚਦੇ ਹਾਂ ਉਹ ਦੂਜਿਆਂ ਦੇ ਪ੍ਰਤੀ ਸੋਚਦੇ ਹਾਂ, ਆਪਣੇ ਆਪ ਦੇ ਪ੍ਰਤੀ ਅਸੀਂ ਨਹੀਂ ਸੋਚਦੇ। ਗੁਰਬਾਣੀ ਨੇ ਇਸੇ ਨੂੰ ਕਿਹਾ ਹੈ। ਬਾਬਾ ਕਬੀਰ ਜੀ ਬੜਾ ਪਿਆਰਾ ਬਿਆਨ ਕਰਦੇ ਨੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ। ਕਿ ਮਨੁੱਖ ਆਪਣੇ ਆਪ ਨੂੰ ਜਿੰਨਾ ਖੋਜ ਸਕਦਾ ਹੈ, ਪੜਚੋਲ ਕਰ ਸਕਦਾ ਹੈ, ਕਿੱਥੇ ਕਿਤੇ ਕੀ ਕਮੀ ਰਹਿ ਗਈ, ਆਪਣੇ ਸੁਭਾਅ ਨੂੰ ਖੋਜਿਆ ਕਰ। ਤੇ ਜਿੰਨਾ ਖੋਜਦਾ ਜਾਏਗਾ ਤੇਰੇ ਵਿੱਚ ਇਤਨਾ ਸੁਧਾਰ ਆ ਜਾਵੇਗਾ, ਇਤਨੇ ਚੰਗੇ ਗੁਣ ਪੈਦਾ ਹੋ ਜਾਣਗੇ, ਫਿਰ ਤੇਰੇ ਵਰਗਾ ਕੋਈ ਵੀ ਨਹੀਂ, ਤੂੰ ਹੀ ਰੱਬ ਰੂਪ ਹੋ ਜਾਏਗਾ। ਤਾਂ ਗੁਰੂ ਪਾਤਸ਼ਾਹ ਮਹਿਰਾਮਤ ਕਰਨ ਭਾਈ, ਸਦਾ ਆਪਣੇ ਆਪ ਵੱਲ ਧਿਆਨ ਮਾਰੀਏ, ਆਪਣੇ ਆਪ ਦੇ ਔਗਣਾਂ ਨੂੰ ਵੇਖੀਏ। ਦੂਜਾ ਕੀ ਕਰਦਾ ਹੈ, ਉਹ ਸੰਸਾਰਕ ਰੂਪ ਦੇ ਵਿੱਚ ਕੁਝ ਸਾਂਝੀਆਂ ਗੱਲਾਂ ਹੁੰਦੀਆਂ ਨੇ, ਜਿਵੇਂ ਹੁਣ ਅਟੈਕ ਹੋਇਆ ਹੈ, ਵੱਡੇ ਪੱਧਰ ਦੀਆਂ ਗੱਲਾਂ, ਪਰ ਆਹ ਨਿੱਕੀਆਂ ਮੋਟੀਆਂ ਗੱਲਾਂ ਤੇ ਫਸੇ ਰਹਿਣਾ, ਕੌਣ ਕੀ ਖਾਂਦਾ ਏ, ਕੌਣ ਕੀ ਪਹਿਨਦਾ ਏ, ਕੌਣ ਕਿਹੜੇ ਧਰਮ ਨੂੰ ਮੰਨਦਾ ਏ, ਇਹ ਗੱਲਾਂ ਹਰ ਮਨੁੱਖ ਦੇ ਕਰਨ ਲਈ ਨਹੀਂ ਹਨ। ਫਰੀਡਮ ਹੈ, ਆਜ਼ਾਦੀ ਹੈ, ਉਹਨੂੰ ਥੋੜ੍ਹਾ ਹੋਰ ਢੰਗ ਦੇ ਨਾਲ ਵੇਖਣ ਦੀ ਲੋੜ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ, ਕੀਤੀ ਹੋਈ ਵਿਚਾਰ ਸਾਡੇ ਜੀਵਨ ਦੇ ਵਿੱਚ ਆ ਜਾਵੇ। ਆਪ ਸਭ ਦਾ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।